सारे जहां से अच्छा हिंदुस्तां हमारा, हमसे ही ये ज़मीं सारे जहां से अच्छा हिंदुस्तां हमारा, हमसे ही ये ज़मीं।
ਪਹਿਲਾਂ ਮੇਰੇ ਵੱਲੋਂ ਸਾਰੇ ਭਾਰਤ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ। ਸਾਡੇ ਦੇਸ਼ ਨੂੰ ਅੱਜ ਅਠੱਤਰ ਸਾਲ ਹੋ ਗਏ ਆਜ਼ਾਦ ਹੋਏ ਅਤੇ ਇਹ ਸਾਡਾ ਦੇਸ਼ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਦਾ ਆ ਰਿਹਾ ਅਤੇ ਬਹੁਤ ਹੀ ਮੁਸ਼ਕਲਾਂ ਝੱਲ ਕੇ, ਬਹੁਤ ਹੀ ਸੂਰਬੀਰਾਂ ਨੇ ਆਪਦੀਆਂ ਕੁਰਬਾਨੀਆਂ ਦੇ ਕੇ ਸਾਨੂੰ ਇਹ ਆਜ਼ਾਦੀ ਲੈ ਕੇ ਦਿੱਤੀ ਹੈ। ਅਸੀਂ ਸਾਰੇ ਅੱਜ ਇਹ ਪ੍ਰਣ ਕਰੀਏ ਕਿ ਅੱਗੇ ਨੂੰ ਕਦੇ ਵੀ ਦੇਸ਼ ਦੇ ਉੱਪਰ ਇਹੋ ਜਿਹਾ ਭਾਰ ਨਾ ਪਵੇ ਅਤੇ ਸਾਡੇ ਸਾਡੀ ਨਵੀਂ ਜਨਰੇਸ਼ਨ ਆ, ਬੱਚੇ ਇਸ ਨੂੰ ਸੰਭਾਲ ਕੇ ਰੱਖਣ। ਅਸੀਂ ਇਹੀ ਦੁਆ ਕਰਦੇ ਹਾਂ ਪਰਮਾਤਮਾ ਮੂਹਰੇ, ਸਾਡਾ ਦੇਸ਼ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ।
ਖੁਸ਼ੀ ਦਾ ਦਿਨ ਹੈ, ਅਸੀਂ ਅਠੱਤਰਵਾਂ ਇੰਡੀਪੈਂਡੈਂਸ ਡੇ ਮਨਾ ਰਹੇ ਹਾਂ। ਜਿਹੜੀ ਕੁਰਬਾਨੀ ਸਾਡੇ ਬਜ਼ੁਰਗਾਂ ਨੇ ਬਹੁਤ ਮਿਹਨਤ, ਬਹੁਤ ਸ਼ਹੀਦੀਆਂ ਦੇ ਕੇ ਪ੍ਰਾਪਤ ਕੀਤੀ ਹੈ, ਅਸੀਂ ਉਹ ਕੁਰਬਾਨੀ ਦਾ ਅੱਜ ਆਨੰਦ ਮਾਣ ਰਹੇ ਹਾਂ। ਅੱਜ ਦਾ ਦਿਨ ਇੱਕੇ ਅਸੀਂ ਕਹਿੰਦੇ ਹਾਂ ਵੀ ਸਾਡੇ ਬੱਚੇ ਜੋ ਆਜ਼ਾਦੀ ਸਾਨੂੰ ਬਜ਼ੁਰਗਾਂ ਨੇ ਲੈ ਕੇ ਦਿੱਤੀ ਹੈ, ਇਹਨੂੰ ਕਾਇਮ ਰੱਖਣ ਔਰ
ਸਾਰੇ ਭਾਰਤ ਵਾਸੀਆਂ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਰੋਟਰੀ ਕਲੱਬ ਨਾਭਾ ਵੱਲੋਂ ਅੱਜ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ। ਆਪ ਜੀ ਨੂੰ ਦੱਸ ਰਿਹਾ ਕਿ ਆਜ਼ਾਦੀ ਦਾ ਜੋ ਘੋਲ ਸੀ, ਉਹਦੇ ਵਿੱਚ ਪੰਜਾਬ ਦਾ ਬਹੁਤ ਬਹੁਤ ਵੱਡਾ ਰੋਲ ਰਿਹਾ। ਜੇ ਇਹਨੂੰ ਵਿਸਥਾਰ 'ਚ ਦੱਸਣਾ ਦਈਏ ਤਾਂ ਉਹ ਸਮਾਂ ਨਹੀਂ ਹੈਗਾ ਕਿ ਆਪਾਂ ਵਿਸਥਾਰ 'ਚ ਜਾਈਏ। ਜਿੰਨਾ ਯੋਗਦਾਨ ਪੰਜਾਬ ਦਾ ਹੈ ਆਜ਼ਾਦੀ ਵਾਸਤੇ, ਔਰ ਉਨੇ ਹੀ ਕਸ਼ਟ ਵੀ ਪੰਜਾਬ ਨੇ ਝੱਲੇ ਨੇ ਉਹਨਾਂ ਵੇਲਿਆਂ 'ਚ, ਅਤੇ ਕਸ਼ਟ ਵੀ ਬਹੁਤ ਵੱਡਾ ਵੱਡੇ ਝੱਲੇ ਨੇ। ਚਲੋ ਦੇਸ਼ ਆਜ਼ਾਦ ਹੋਇਆ। ਦੇਸ਼ ਦੀ ਆਜ਼ਾਦੀ ਦੇ ਵਿੱਚ ਜਿੱਥੇ ਬਜ਼ੁਰਗਾਂ ਦਾ, ਔਰਤਾਂ ਦਾ, ਪੰਜਾਬੀਆਂ ਦਾ, ਨੌਜਵਾਨਾਂ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਰਿਹਾ, ਅਤੇ ਅੱਗੇ ਇਹੀ ਸੰਦੇਸ਼ ਦਿੰਦੇ ਹਾਂ ਅਸੀਂ ਸਾਰੇ ਰੋਟਰੀ ਕਲੱਬ ਵੱਲੋਂ ਵੀ ਸ਼ਾਂਤੀ ਬਣੀ ਰਹੇ, ਹਿੰਦੁਸਤਾਨ ਚੜ੍ਹਦੀ ਕਲਾ 'ਚ ਰਹੇ, ਪੰਜਾਬ ਚੜ੍ਹਦੀ ਕਲਾ 'ਚ ਰਹੇ।
ਅੱਜ ਪੰਦਰਾਂ ਅਗਸਤ ਸੁਤੰਤਰਤਾ ਦਿਵਸ ਰੋਟਰੀ ਕਲੱਬ ਨਾਭਾ ਵੱਲੋਂ ਰੋਟਰੀ ਭਵਨ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਸਾਰਿਆਂ ਨੇ ਜਿਹੜੀ ਬਹੁਤ ਹਾਰਡ ਅਰਨ ਜਿਹੜੀ ਆਜ਼ਾਦੀ ਹੈ, ਉਸ ਨੂੰ ਸੰਭਾਲਣ ਦਾ ਇੱਕ ਸੰਕਲਪ ਲਿਆ, ਕਿਉਂਕਿ ਸਾਡਾ ਦੇਸ਼ ਜੋ ਉੱਨੀ ਸੌ ਸੰਤਾਲੀ ਦੇ ਵਿੱਚ ਸੀ, ਅੱਜ ਅਠੱਤਰ ਸਾਲਾਂ ਦੇ ਵਿੱਚ ਬਹੁਤ ਤਰੱਕੀ ਕਰਕੇ ਇੱਕ ਦੁਨੀਆ ਦੀ ਪਾਵਰ ਬਣ ਗਿਆ।
ਰੋਟਰੀ ਕਲੱਬ ਨਾਭਾ ਵੱਲੋਂ ਸਾਡਾ ਸੁਤੰਤਰਤਾ ਦਿਵਸ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਜਿੱਥੇ ਅੱਜ ਰੋਟਰੀ ਕਲੱਬ ਨਾਭਾ ਦੇਸ਼ ਦਾ ਸੁਤੰਤਰਤਾ ਦਿਵਸ ਮਨਾ ਰਿਹਾ ਹੈ, ਉੱਥੇ ਅਸੀਂ ਅੱਜ ਆਪਣੇ ਕਲੱਬ ਦਾ ਚਾਰਟਰ ਡੇ ਵੀ ਸੈਲੀਬ੍ਰੇਟ ਕਰ ਰਹੇ ਹਾਂ। ਅੱਜ ਤੋਂ ਉਣੱਤਰ ਸਾਲ ਪਹਿਲਾਂ ਪੰਦਰਾਂ ਅਗਸਤ ਨੂੰ ਹੀ ਸਾਡਾ ਰੋਟਰੀ ਕਲੱਬ ਨਾਭਾ ਉੱਨੀ ਸੌ ਪਚਵੰਜਾ ਦੇ ਵਿੱਚ ਹੋਂਦ ਦੇ ਵਿੱਚ ਆਇਆ ਸੀਗਾ, ਤੇ ਇਹਦੇ ਨਾਲ ਉੱਨੀ ਸੌ ਸੰਤਾਲੀ 'ਚ ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ, ਜਿਸ ਤਰ੍ਹਾਂ ਬੁੱਟਰ ਸਾਹਿਬ ਨੇ ਵੀ ਕਿਹਾ, ਪੰਜਾਬ ਦਾ ਬਹੁਤ ਬੜਾ ਯੋਗਦਾਨ ਰਿਹਾ ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ। ਅੱਜ ਉਰੇ ਸਾਡੇ ਕੰਪਿਊਟਰ ਸੈਂਟਰ ਦੇ ਬੱਚੇ ਆਏ ਨੇ, ਜਿਹੜੇ ਆਪਣਾ ਰੰਗਾਰੰਗ ਪ੍ਰੋਗਰਾਮ ਪੇਸ਼ ਕਰ ਰਹੇ ਨੇ।